ਹਾਂਜੀ ਦੋਸਤੋ, ਜਦੋਂ ਕਹਿੰਦੇ ਬਿਕਰਮ ਮਜੀਠੀਏ ਨੂੰ ਵਿਜੀਲੈਂਸ ਦੀ ਟੀਮ ਫੜ ਕੇ ਲੈ ਕੇ ਗਈ ਤੇ ਜਦੋਂ ਸੱਤ ਦਿਨਾਂ ਦਾ ਰਿਮਾਂਡ ਮਿਲਿਆ ਤੇ ਪਹਿਲਾਂ ਤੇ ਕਹਿੰਦੇ ਵੀਰ ਭਾਈ ਦੇ ਨਾਲ ਗੱਲਬਾਤ ਪ੍ਰਸ਼ਨ ਉੱਤਰ ਸ਼ੁਰੂ ਹੋਇਆ। ਕਹਿੰਦੇ ਜਦੋਂ ਥੋੜੀ ਜਿਹੀ ਉਹਨੇ ਗੱਲਬਾਤ ਟੇਢੀ ਕਰਨ ਦੀ ਕੋਸ਼ਿਸ਼ ਕੀਤੀ, ਕਹਿੰਦੇ ਇੱਕ ਅਫਸਰ ਨੇ ਕਿਹਾ ਕਿ ਹੁਣ ਇਹਦੇ ਨਾਲ ਸਖਤੀ ਕਰਨੀ ਪੈਣੀ ਹੈ। ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਜਿਨ੍ਹਾਂ ਦੇ ਰੱਬ ਯਾਦ ਨਹੀਂ ਸੀ, ਜਿਹੜੇ ਰੱਬ ਨੂੰ ਟੱਬ ਕਹਿੰਦੇ ਸੀ, ਉਹਨਾਂ ਨੂੰ ਹੁਣ ਧਰਤੀ ਤੇ ਲਾਹੁਣਾ ਪੈਣਾ ਹੈ। ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਐਮਪੀ ਹੈ ਖਡੂਰ ਸਾਹਿਬ ਤੋਂ, ਉਹਨਾਂ ਦੇ ਪਰਿਵਾਰ ਦੇ ਉੱਤੇ ਵਖਤ ਪਿਆ ਹੋਇਆ। ਭਾਈ ਅੰਮ੍ਰਿਤਪਾਲ ਸਾਹਿਬ ਨੂੰ ਖਡੂਰ ਸਾਹਿਬ ਤੋਂ ਜਿਹੜੇ ਜਿੱਤੇ ਆ, ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਸੁੱਟਿਆ ਹੋਇਆ। ਤੇ ਮਜੀਠੀਆ ਪੱਤਰਕਾਰਾਂ ਵਿੱਚ ਬਹਿ ਕੇ ਕੀ ਕਹਿੰਦਾ? ਕਹਿੰਦਾ ਦਸ ਮਿੰਟ ਦੇ ਦਿਓ ਮੈਨੂੰ ਅੰਮ੍ਰਿਤਪਾਲ ਵਾਸਤੇ, ਮੈਂ ਬੰਦੇ ਦਾ ਪੁੱਤ ਬਣਾ ਦੂੰ ਅੰਮ੍ਰਿਤਪਾਲ ਨੂੰ। ਕਹਿੰਦਾ ਦਸ ਮਿੰਟ ਦੇ ਦਿਓ, ਬੰਦੇ ਦਾ ਪੁੱਤ ਬਣਾ ਦੂੰ, ਸਿੱਧਾ ਚੱਲਣ ਲਾ ਦੂੰ ਅੰਮ੍ਰਿਤਪਾਲ ਨੂੰ। ਤੇ ਨਾਲੇ ਪ੍ਰੈਸ ਕਾਨਫਰੰਸ ਕਰਕੇ ਉਹਦੇ ਉੱਤੇ ਇਹੋ ਜਿਹੇ ਇਲਜ਼ਾਮ ਲਾਉਂਦਾ ਹੈ। ਦੋਸਤੋ, ਇਹੋ ਜਿਹੀ ਕਿਰਦਾਰ ਕੁਸ਼ੀ ਕੀਤੀ ਜਿਹੜੀ ਨੂੰ ਆਮ ਗੁਰਸਿੱਖ ਬੰਦਾ ਸੁਣ ਵੀ ਨਹੀਂ ਸਕਦਾ। ਸ਼ਾਇਦ ਬਿਕਰਮ ਮਜੀਠੀਏ ਨੂੰ ਇਹ ਗੱਲ ਦਾ ਨਹੀਂ ਪਤਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਵੀ ਪਜਾਮੇ ਦੇ ਵਿੱਚ ਚੂਹੇ ਛੱਡੇ ਜਾਣੇ ਐ। ਸ਼ਾਇਦ ਉਹਨੂੰ ਨਹੀਂ ਪਤਾ ਸੀ ਕਿ ਮੈਨੂੰ ਵੀ ਬਰਫ਼ ਦੀਆਂ ਸਿੱਲੀਆਂ ਦੇ ਉੱਤੇ ਪੈਣਾ ਪੈਣਾ। ਪੁਲਿਸ ਮਹਿਕਮਾ ਕਿਸੇ ਦੇ ਮਿੱਤ ਨਹੀਂ ਹੁੰਦੇ। ਜਦੋਂ ਅਪਰਾਧ ਹੁੰਦਾ ਨਾ, ਜਦੋਂ ਮਨਾਉਣਾ ਹੁੰਦਾ ਹੈ, ਉਦੋਂ ਮਿੰਟ 'ਚ ਮਨਾ ਲੈਂਦੇ ਆ। ਕਹਿੰਦੇ ਜਦੋਂ ਬਿਕਰਮ ਮਜੀਠੀਆ ਪਰਾਂ ਉਰਾਂ ਦੀਆਂ ਗੱਲਾਂ ਕਰਨ ਲੱਗਿਆ, ਕਹਿੰਦੇ ਇੱਕ ਅਫਸਰ ਨੇ ਕਿਹਾ ਕਿ ਲਿਆਓ ਛੱਡ ਕੇ ਪਜਾਮੇ 'ਚ ਚੂਹੇ, ਬੰਨੋ ਕਹਿੰਦਾ ਇਹਦੇ ਪੌਂਚਿਆਂ ਤੇ ਰੱਸੀਆਂ ਟਾਈਟ ਕਰਕੇ ਤੇ ਲਿਆਓ ਆਪਣਾ ਸ਼ਿਕਾਰ। ਕਹਿੰਦੇ ਨਾਲ ਦੀ ਨਾਲ ਇੱਕ ਸਾਬਕਾ ਡੀਜੀਪੀ ਪਹੁੰਚ ਗਿਆ। ਉਹ ਕਹਿੰਦਾ ਭਾਈ ਲੋੜ ਹੀ ਨਹੀਂ ਚੂਹੇ ਛੱਡਣ ਦੀ, ਮੈਥੋਂ ਚੱਕੋ ਸਾਰੇ ਸਬੂਤ।
ਸਿਧਾਰਥ ਚੱਟੋਪਾਧਿਆਏ, ਜਿਹੜਾ ਸਾਬਕਾ ਡੀਜੀਪੀ ਰਿਹਾ, ਜਿਹੜਾ ਕੱਲ੍ਹ ਵਿਜੀਲੈਂਸ ਨੂੰ ਮਿਲ ਕੇ ਆਇਆ, ਕੀ ਆਖਿਆ ਉਹਨੇ? ਕਹਿੰਦਾ ਮੈਂ ਸਾਰੇ ਸਬੂਤ ਦੇ ਦਿੱਤੇ ਐ ਵਿਜੀਲੈਂਸ ਨੂੰ। ਦੋਸਤੋ, ਇੱਕ ਤੇ ਹੁਣ ਪੱਕਾ ਗਵਾਹ ਕਹਿ ਲਈਏ ਇੱਕ ਤਰ੍ਹਾਂ ਦਾ, ਜਿਹੜੇ ਨੇ ਸਾਰੀ ਦੋ ਹਜ਼ਾਰ ਇੱਕੀ ਦੇ ਵਿੱਚ ਜਾਂਚ ਕੀਤੀ ਸੀ, ਕੈਪਟਨ ਅਮਰਿੰਦਰ ਦੀ ਚਾਚੇ ਭਤੀਜੇ ਦੀ ਸਰਕਾਰ ਸੀ, ਭਾਵ ਮਜੀਠੀਆ ਭਤੀਜਾ ਬਣ ਗਿਆ, ਕੈਪਟਨ ਚਾਚਾ ਬਣ ਗਿਆ। ਕਹਿੰਦੇ ਕਿਸੇ ਨੂੰ ਕੁਝ ਨਾ ਕਿਹਾ। ਸਿਧਾਰਥ ਚੱਟੋਪਾਧਿਆਏ ਡੀਜੀਪੀ ਸਾਹਿਬ ਕਹਿੰਦਾ ਕਹਿੰਦਾ ਮੈਂ ਐਫ ਆਈ ਆਰ ਦਰਜ ਕਰਾਈ, ਰਿਪੋਰਟ ਕੀਤੀ, ਲੀਗਲ ਰਾਏ ਲਈ, ਕਹਿੰਦਾ ਬੜੇ ਜ਼ਿਆਦੇ ਸਬੂਤ ਹੈ ਸਾਡੇ ਕੋਲੇ, ਬੜੇ ਭਾਰੀ ਸਬੂਤ ਹੈ। ਇਹ ਬੰਦਾ ਕਹਿੰਦਾ ਬਚ ਹੀ ਨਹੀਂ ਸਕਦਾ, ਇਹ ਤੇ ਦੋ ਹਜ਼ਾਰ ਇੱਕੀ ਚ ਹੀ ਮਾਂਜਿਆ ਜਾਂਦਾ, ਪਰ ਕਹਿੰਦਾ ਕਿਸੇ ਨੇ ਹੱਥ ਹੀ ਨਹੀਂ ਪਾਇਆ। ਤੇ ਦੋਸਤੋ, ਦੂਜਾ ਕੌਣ ਹੈ ਗਵਾਹ? ਈਡੀ ਵਾਲਾ ਨਰਿੰਜਨ ਸਿੰਘ। ਉਹ ਵੀ ਅੱਜ ਮੈਨੂੰ ਲੱਗਦਾ ਵਿਜੀਲੈਂਸ ਨੂੰ ਮਿਲ ਕੇ ਆਇਆ ਸ਼ਾਇਦ, ਉਹਨੇ ਵੀ ਅੱਜ ਪੇਸ਼ ਹੋਣਾ ਸੀ ਵਿਜੀਲੈਂਸ ਦੇ ਅੱਗੇ। ਈਡੀ ਦਾ ਸਾਬਕਾ ਡਾਇਰੈਕਟਰ ਜੁਆਇੰਟ ਜਲੰਧਰ ਵਾਲਾ, ਭੁੱਲੇ ਨਹੀਂ ਹੋਣੇ ਲੋਕ, ਨਰਿੰਜਨ ਸਿੰਘ, ਜਿਹਦੀ ਬਦਲੀ ਕਲਕੱਤੇ ਦੀ ਕਰਤੀ ਸੀ, ਜਦੋਂ ਜਾਂਚ ਕਰਨ ਲੱਗਿਆ ਉਹਨੂੰ ਚੱਕ ਕੇ ਕਲਕੱਤੇ ਠੋਕਿਆ। ਤੇ ਦੋਸਤੋ, ਤੀਜਾ ਕਿਹੜਾ? ਜਗਦੀਸ਼ ਭੋਲਾ। ਜਗਦੀਸ਼ ਭੋਲਾ ਜਿਹੜਾ ਪਿਛਲੇ ਦਿਨੀਂ ਜੇਲ੍ਹ ਚੋਂ ਛੁੱਟ ਕੇ ਆਇਆ ਹੈ, ਜਿਹਨੇ ਸਰੇਆਮ ਨਾਂ ਬਿਕਰਮ ਮਜੀਠੀਏ ਦਾ ਲਿਆ ਸੀ। ਇਹ ਤਿੰਨ ਬੰਦੇ ਹੋ ਗਏ। ਸਭ ਤੋਂ ਵੱਡੇ ਦੋ ਉਹ ਹੈ ਜਿਨ੍ਹਾਂ ਨੇ ਸਬੂਤ ਇਕੱਠੇ ਕੀਤੇ, ਤੀਜਾ ਕਿਹੜਾ ਹੈ? ਜਿਹਦੇ ਉੱਤੇ ਪੰਜ ਹਜ਼ਾਰ ਦਾ ਨਸ਼ਾ ਡਰੱਗ ਦਾ ਕੇਸ ਹੈ, ਜਗਦੀਸ਼ ਭੋਲਾ, ਸਾਬਕਾ ਡੀਐਸਪੀ, ਸਾਬਕਾ ਭਲਵਾਨ, ਉਹ ਇਹਦਾ ਨਾਂ ਲੈਂਦਾ ਹੈ। ਕਹਿੰਦਾ ਕਿਵੇਂ ਗੱਡੀਆਂ ਮੂਹਰੇ ਚੱਲਦੀਆਂ ਸੀ, ਕਿਵੇਂ ਬੰਦੇ ਆਉਂਦੇ ਸੀ, ਕਿਵੇਂ ਸੱਤੇ ਪਿੰਦੀ ਵਰਗੇ ਕੈਨੇਡਾ 'ਚ ਰਹਿੰਦੇ ਐ, ਉਹ ਇਹਨਾਂ ਦੇ ਵਿਆਹਾਂ 'ਚ ਇਹਨਾਂ ਦੇ ਯਾਰ ਹੁੰਦੇ ਸੀ। ਦੋਸਤੋ, ਇਹ ਸਾਰੀਆਂ ਗੱਲਾਂ ਮੀਡੀਆ ਵਿੱਚ ਆਈਆਂ, ਕੁਝ ਕੋਲੋਂ ਨਹੀਂ ਕਹਿ ਰਹੇ। ਹੁਣ ਕਹਿੰਦੇ ਜਿਹੜਾ ਸੱਤ ਦਿਨਾਂ ਦਾ ਰਿਮਾਂਡ ਮਿਲਿਆ, ਇਹਦੇ ਵਿੱਚ ਦੋਸਤੋ ਹੁਣ ਘੱਟ ਨਹੀਂ ਗੁਜ਼ਾਰਨੀ। ਜੀ ਤੇ ਮੇਰਾ ਵੀ ਨਹੀਂ ਕਰਦਾ ਸੀ ਕਿ ਮੈਂ ਬੋਲਾਂ, ਪਰ ਜਦੋਂ ਅੰਮ੍ਰਿਤਪਾਲ ਦੇ ਖਿਲਾਫ ਮਜੀਠੀਆ ਬੋਲਦਾ ਸੀ ਨਾ, ਉਹ ਮਾਂ ਪਿਓ ਦਾ ਪੁੱਤ, ਉਹਦੇ ਮਾਂ ਤੇ ਪਿਓ ਨੂੰ ਪੁੱਛ ਕੇ ਦੇਖੋ, ਜਿਹਦਾ ਪੁੱਤ ਡਿਬਰੂਗੜ੍ਹ ਜੇਲ੍ਹ ਵਿੱਚ ਸਿੱਟਿਆ ਹੋਇਆ, ਜਦੋਂ ਬਿਕਰਮ ਮਜੀਠੀਆ ਆਪਦੇ ਪੁੱਤਰਾਂ ਨੂੰ ਮਿਲ ਕੇ ਗਿਆ ਨਾ, ਜਦੋਂ ਵਿਜੀਲੈਂਸ ਲੈ ਕੇ ਗਈ, ਥਾਪੀ ਦੇ ਕੇ ਕਹਿੰਦਾ ਕਹਿੰਦਾ ਪੁੱਤਰੋ ਮੈਂ ਛੇਤੀ ਆਇਆ, ਘਬਰਾਉਣਾ ਨਹੀਂ। ਕੀ ਮਜੀਠੀਆ ਸਾਹਿਬ ਤੁਸੀਂ ਤੇ ਪੁੱਤਰਾਂ ਨੂੰ ਆ ਕੇ ਮਿਲ ਲਓਗੇ, ਤੁਸੀਂ ਤੇ ਛੇਤੀ ਆ ਜਾਓਗੇ। ਤੁਹਾਨੂੰ ਪਤਾ ਹੈ ਕਿ ਪਹਿਲੀਆਂ ਸਰਕਾਰਾਂ ਨੇ ਕੁਝ ਕੀਤਾ ਨਹੀਂ, ਪੰਜ ਛੇ ਵਾਰੀ ਤੈਨੂੰ ਫੜਿਆ ਤੇ ਪੰਜੇ ਛੇ ਵਾਰੀ ਤੂੰ ਜ਼ਮਾਨਤ ਕਰਾ ਕੇ ਪਾਰ ਆ ਜਾਂਦਾ ਹੈ। ਹਾਈ ਕੋਰਟ ਚੋਂ, ਸੁਪਰੀਮ ਕੋਰਟ ਚੋਂ ਤੈਨੂੰ ਜੱਜ ਬਰੀ ਕਰ ਦਿੰਦੇ ਐ, ਜ਼ਮਾਨਤ ਦੇ ਦਿੰਦੇ ਐ। ਸਰਕਾਰ ਨਾ ਕੋਈ ਚੰਗੇ ਸਬੂਤ ਰੱਖਦੀ ਹੈ, ਨਾ ਕੋਈ ਚੰਗਾ ਵਕੀਲ ਪੇਸ਼ ਹੁੰਦਾ ਤੇਰੇ ਵਿਰੁੱਧ। ਤਾਂ ਕਰਕੇ ਤੂੰ ਸਹੀ ਕਿਹਾ ਆਪਦੇ ਬੱਚਿਆਂ ਨੂੰ ਕਿ ਘਬਰਾਇਓ ਨਾ, ਮੈਂ ਜਲਦੀ ਆਇਆ। ਪਰ ਜਿਨ੍ਹਾਂ ਦੇ ਬੱਚੇ ਚਿੱਟੇ ਨਾਲ ਚਲੇ ਗਏ, ਜਿਨ੍ਹਾਂ ਦੇ ਘਰਾਂ ਦੇ ਵਿੱਚ ਸੱਥਰ ਵਿਸ ਗਏ, ਜਿਨ੍ਹਾਂ ਦੇ ਬੈਣ ਪੈਂਦੇ ਐ, ਉਹਨਾਂ ਦੇ ਬੱਚੇ ਤੇ ਮਜੀਠੀਆ ਸਾਹਿਬ ਕਦੀ ਨਹੀਂ ਮੁੜ ਕੇ ਆਉਣੇ। ਉਹਨਾਂ ਦੇ ਬੱਚੇ ਨਹੀਂ ਕਦੇ ਮੁੜ ਕੇ ਆਉਣੇ। ਤੁਸੀਂ ਤੇ ਆਪਣੇ ਬੱਚਿਆਂ ਨੂੰ ਮਿਲ ਲਓਗੇ, ਜ਼ਰੂਰ ਮਿਲੋਗੇ, ਘਰ ਵਾਲੀ ਨੂੰ ਵੀ ਮਿਲ ਲਓਗੇ। ਤੁਹਾਡੇ ਘਰ ਵਾਲੀ ਬੜੀ ਪਰੇਸ਼ਾਨ ਹੋਈ, ਕਹਿੰਦੀ ਧੱਕਾ ਮਾਰ ਕੇ ਤੀਹ ਜਾਣੇ ਅੰਦਰ ਵੜ ਗਏ, ਕੰਧਾਂ ਟੱਪ ਕੇ ਵੜ ਗਏ। ਅੱਸੀ ਸਾਲ ਦੀ ਮਾਂ ਬਿਮਾਰ ਸੀ, ਚੰਡੀਗੜ੍ਹ ਵਾਲੀ ਕੋਠੀ 'ਚ ਉੱਥੇ ਵੜ ਗਏ। ਪਰ ਜਦੋਂ ਸੱਤ ਤੋਂ ਲੈ ਕੇ ਸਤਾਰਾਂ ਤੱਕ ਲੋਕਾਂ ਦੇ ਘਰਾਂ 'ਚ ਪੁਲਿਸ ਵੜਦੀ ਸੀ, ਉਦੋਂ ਤੁਸੀਂ ਕਿਉਂ ਨਹੀਂ ਰੋਕੀ? ਜਦੋਂ ਸਰਸੇ ਵਾਲੇ ਦੇ ਪੋਸਟਰਾਂ ਤੇ ਵੀਹ ਵੀਹ ਪੁਲਿਸ ਵਾਲੇ ਸਾਰੀ ਰਾਤ ਪਹਿਰਾ ਦਿੰਦੇ ਸੀ, ਉਦੋਂ ਭਾਈ ਕਿਉਂ ਨਹੀਂ ਰੋਕੇ? ਜਦੋਂ ਸਰਸੇ ਵਾਲੇ ਬੰਦਿਆਂ ਨੂੰ ਸਿਕਿਉਰਿਟੀਆਂ ਦਿੱਤੀਆਂ ਸੀ, ਬਿੱਟੂ ਵਰਗਿਆਂ ਨੂੰ ਜ਼ੈਡ ਪਲੱਸ, ਉਦੋਂ ਕਿਉਂ ਨਹੀਂ ਰੋਕੀਆਂ? ਇਹ ਲੋਕ ਤੁਹਾਡੇ ਤੋਂ ਜਵਾਬ ਮੰਗਦੇ ਆ। ਜਦੋਂ ਸੁਮੇਧ ਸੈਣੀ ਡੀਜੀਪੀ ਲਾਇਆ ਸੀ ਪੰਜਾਬ ਦਾ, ਨੌਜਵਾਨਾਂ ਨੂੰ ਚੱਕ ਚੱਕ ਕੇ ਮਾਰਨ ਵਾਲਾ, ਉਦੋਂ ਲੋਕਾਂ ਦੇ ਜ਼ਖਮਾਂ ਤੇ ਤੁਸੀਂ ਨੂਣ ਛਿੜਕਦੇ ਸੀ। ਅੱਜ ਭਾਵੇਂ ਤੈਨੂੰ ਪੁਲਿਸ ਚੁੱਕ ਕੇ ਲੈ ਕੇ ਗਈ ਆ, ਸਾਨੂੰ ਨਹੀਂ ਪਤਾ ਕਿ ਗਲਤ ਹੈ ਜਾਂ ਠੀਕ ਹੈ, ਇਹ ਤੇ ਹੁਣ ਪੁਲਿਸ ਨੇ ਜਾਂਚ ਵਿੱਚ ਦੱਸਣਾ ਹੈ, ਵਿਜੀਲੈਂਸ ਨੇ ਜਾਂਚ ਵਿੱਚ ਦੱਸਣਾ ਹੈ। ਪਰ ਪੰਜ ਸੌ ਅੜਤਾਲੀ ਕਰੋੜ ਦੀ ਗੱਲ ਹੋ ਰਹੀ ਹੈ ਕਿ ਐਂਟਰੀਆਂ ਹੋਈਆਂ, ਕਿੱਥੇ ਕੰਪਨੀਆਂ ਚੱਲਦੀਆਂ ਮਜੀਠੀਏ ਦੀਆਂ? ਭਰਾਵੋ ਪੰਜਾਬ ਦੇ ਵਿੱਚ ਮੈਂ ਤੇ ਕੋਈ ਸੁਣੀਆਂ ਨਹੀਂ ਇਹਨਾਂ ਦੀਆਂ ਫੈਕਟਰੀਆਂ ਕਿੱਥੇ ਕਿੱਥੇ ਆ ਮਜੀਠੀਏ ਦੀਆਂ। ਹੁਣ ਪਤਾ ਲੱਗਿਆ ਦੋ ਦਿਨਾਂ ਦਾ, ਕਹਿੰਦੇ ਯੂਪੀ ਵਿੱਚ ਇਹਨਾਂ ਦਾ ਸ਼ਰਾਬ ਦਾ ਕਾਰੋਬਾਰ ਹੈ, ਵੱਡੀਆਂ ਫੈਕਟਰੀਆਂ ਹੈ। ਉਹਦਾ ਨਾਮ ਮੈਂ ਹੁਣ ਭੁੱਲ ਗਿਆ, ਜਿਹੜੀ ਇਹਨਾਂ ਦੀ ਵੱਡੀ ਫਰਮ ਹੈ। ਕਹਿੰਦੇ ਕਈ ਕੰਪਨੀਆਂ ਬਾਹਰਲੇ ਦੇਸ਼ਾਂ ਦੀਆਂ ਜਿਨ੍ਹਾਂ ਦੇ ਵਿੱਚੋਂ ਪੈਸਾ ਲੈਣ ਦੇਣ ਹੋਇਆ, ਕਾਲੇ ਤੋਂ ਚਿੱਟਾ ਧਨ ਕੀਤਾ ਗਿਆ।
ਪੰਜ ਸੌ ਪੰਜ ਪੰਜ ਸੌ ਕਰੋੜ ਦੀਆਂ ਐਂਟਰੀਆਂ, ਦਸ ਦਸ ਕਰੋੜ ਦੀਆਂ, ਡੇਢ ਡੇਢ ਸੌ ਕਰੋੜ ਦੀਆਂ ਐਂਟਰੀਆਂ ਕਿੰਨੀਆਂ ਹੋਈਆਂ, ਉਹ ਸਰਕਾਰ ਦੱਸੂਗੀ। ਇਹ ਸਾਰਾ ਕੁਝ ਦੋਸਤੋ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗਣਾ। ਪਰ ਜਿਹੜੇ ਲੋਕ ਭਰਾਵੋ ਨਸ਼ਿਆਂ ਨਾਲ ਮਰੇ ਐ, ਉਹਨਾਂ ਦਾ ਨੁਕਸਾਨ ਹੋਇਆ। ਇੱਕ ਮੈਂ ਉਹਨਾਂ ਨੂੰ ਗੱਲ ਕਰਨੀ ਚਾਹੁੰਦਾ ਲੀਡਰਾਂ ਨੂੰ, ਜੇ ਤੇ ਮਜੀਠੀਏ ਨੂੰ ਨਹੀਂ ਫੜਿਆ ਸੀ ਸਰਕਾਰ ਨੇ, ਮਜੀਠੀਏ ਦਾ ਨਹੀਂ ਕੁਝ ਕੀਤਾ, ਫਿਰ ਤੇ ਸਾਰੇ ਕਹਿੰਦੇ, ਚਾਹੇ ਪ੍ਰਤਾਪ ਬਾਜਵਾ ਸੀ, ਚਾਹੇ ਸੁਖਪਾਲ ਖਹਿਰਾ ਸੀ, ਚਾਹੇ ਰਵਨੀਤ ਬਿੱਟੂ ਸੀ, ਫਿਰ ਤਾਂ ਕਹਿੰਦੇ ਭਗਵੰਤ ਮਾਨ ਡਰ ਗਿਆ, ਮਜੀਠੀਏ ਤੋਂ ਮਾਫੀ ਮੰਗ ਗਿਆ, ਕੇਜਰੀਵਾਲ ਮਾਫੀ ਮੰਗ ਗਿਆ, ਇਹਨਾਂ ਨੇ ਕਹਿੰਦੇ ਕੁਝ ਕੀਤਾ ਨਹੀਂ, ਢਾਈ ਤਿੰਨ ਸਾਲ ਲੰਘ ਗਏ, ਕਹਿੰਦੇ ਮਜੀਠੀਏ ਨੂੰ ਹੱਥ ਹੀ ਨਹੀਂ ਪਾ ਸਕੇ, ਗਰੀਬ ਲੋਕਾਂ ਦੇ ਘਰ ਢਾਈ ਜਾਂਦੇ ਐ, ਕਹਿੰਦੇ ਮਜੀਠੀਏ ਦੇ ਘਰ ਕੰਨੀ ਕਦੋਂ ਜਾਓਗੇ? ਪੱਤਰਕਾਰ ਪੁੱਛਦੇ ਸੀ। ਪਰ ਹੁਣ ਜਦੋਂ ਮਜੀਠੀਏ ਦੇ ਘਰ ਕੰਨੀ ਬਾਗੇ ਐ, ਹੁਣ ਕਹਿੰਦੇ ਹਾਏ ਮਜੀਠੀਆ ਕਿਉਂ ਫੜ ਲਿਆ, ਹਾਏ ਮਜੀਠੀਏ ਨਾਲ ਧੱਕਾ ਹੋ ਗਿਆ, ਹਾਏ ਮਜੀਠੀਏ ਦੇ ਬੱਚੇ ਛੋਟੇ ਸੀ, ਰੋਟੀ ਖਾਂਦੇ ਫੜ ਲਏ, ਉਹਦੇ ਘਰ ਵਾਲੀ ਮੌਕੇ ਦੀ ਐਮਐਲਏ, ਉਹਦੇ ਨਾਲ ਧੱਕਾ ਹੋ ਗਿਆ। ਹੁਣ ਸੁਖਪਾਲ ਖਹਿਰੇ ਵਰਗੇ ਚੀਕਾਂ ਮਾਰੀ ਜਾਂਦੇ ਐ। ਦੋਸਤੋ, ਇਹਨਾਂ ਲੋਕਾਂ ਨੂੰ ਕੀ ਕਹੀਏ? ਜੇਕਰ ਮਜੀਠੀਏ ਨੂੰ ਨਹੀਂ ਫੜਿਆ ਤਾਂ ਵੀ ਪਿੱਟ ਸਿਆਪਾ, ਤੇ ਜੇਕਰ ਹੁਣ ਫੜ ਲਿਆ ਤਾਂ ਵੀ ਪਿੱਟ ਸਿਆਪਾ। ਚਰਚਾ ਦੇ ਵਿੱਚ ਕਹਿੰਦੇ ਮਜੀਠੀਆ ਰਹਿੰਦਾ ਹੈ, ਸਮਾਂ ਕੋਈ ਵੀ ਹੋਵੇ। ਹੁਣ ਵੀ ਉਹ ਮੁੱਛਾਂ ਨੂੰ ਵੱਟ ਦੇ ਕੇ ਗਿਆ ਹੈ, ਤਾ ਦੇ ਕੇ ਗਿਆ ਹੈ, ਭਗਵੰਤ ਮਾਨ ਨੂੰ ਚੈਲੰਜ ਕਰਕੇ ਗਿਆ ਹੈ, ਕਹਿੰਦਾ ਤੇਰੇ ਵੱਟ ਕੱਢ ਦੂੰ। ਹੁਣ ਦੇਖਦੇ ਹਾਂ ਕਿ ਵੱਟ ਭਗਵੰਤ ਮਾਨ ਕੱਢਦਾ ਹੈ ਜਾਂ ਫਿਰ ਜਿੱਦੇ ਕਿਤੇ ਸਰਕਾਰ ਬਣੀ ਜਾਂ ਬੀਜੇਪੀ ਦੇ ਵਿੱਚ ਰਲ ਕੇ ਮਜੀਠੀਆ ਆਉਣ ਵਾਲੇ ਸਮੇਂ 'ਚ ਭਗਵੰਤ ਮਾਨ ਦੇ ਵੱਟ ਕੱਢਦਾ ਹੈ। ਹੁਣ ਭਗਵੰਤ ਮਾਨ ਕੋਲੇ ਸਮਾਂ ਹੈ ਕਿ ਸੱਤ ਦਿਨਾਂ ਦਾ ਰਿਮਾਂਡ ਤੇ ਬੜਾ ਹੁੰਦਾ ਹੈ, ਸੀਆਈਏ ਸਟਾਫ ਦੇ ਵਿੱਚ ਦਸ ਮਿੰਟ ਕੱਟਣੇ ਔਖੇ ਹੋ ਜਾਂਦੇ ਹੈ। ਹੁਣ ਤੇ ਸਾਰੀ ਪੁਲਿਸ ਭਗਵੰਤ ਮਾਨ ਦੇ ਹੱਥ 'ਚ ਹੈ। ਚੰਗੇ ਅਫਸਰਾਂ ਦੀ ਟੀਮ ਬਣਾ ਕੇ ਕੱਲੀ ਕੱਲੀ ਗੱਲ ਦੀ ਇੰਟਰੋਗੇਟ ਕਰਕੇ ਲੋਕਾਂ ਦੇ ਸਾਹਮਣੇ ਰੱਖੀ ਜਾਵੇ ਕਿ ਕਿੰਨੇ ਪੈਸਿਆਂ ਦਾ ਲੈਣ ਦੇਣ ਹੋਇਆ, ਤੇ ਜਿੰਨਾ ਪੈਸਾ ਫੜਿਆ ਗਿਆ ਜਾਂ ਜਿੰਨਾ ਇਹਨਾਂ ਦੇ ਕੋਲੋਂ ਬਰਾਮਦ ਹੋਊਗਾ, ਜਿੰਨਾ ਪੈਸਾ ਅਨਲੀਗਲ ਹੈ, ਉਹ ਸਾਰਾ ਗਰੀਬਾਂ ਵਿੱਚ ਵੰਡਿਆ ਜਾਵੇ। ਕਿੰਨਾ ਚ? ਜਿਨ੍ਹਾਂ ਲੋਕਾਂ ਦੇ ਪੁੱਤ ਮਰੇ ਐ ਚਿੱਟੇ ਨਾਲ, ਜਿਨ੍ਹਾਂ ਲੋਕਾਂ ਦੇ ਪੁੱਤ ਚਿੱਟੇ ਨਾਲ ਮਰੇ ਐ, ਜਿਨ੍ਹਾਂ ਦੇ ਘਰਾਂ 'ਚ ਸੱਥਰ ਵਿਸੇ ਐ, ਉਹਨਾਂ ਪਰਿਵਾਰਾਂ ਦੇ ਵਿੱਚ ਜਿੰਨਾ ਪੈਸਾ ਇਹ ਪਰਿਵਾਰ ਤੋਂ ਫੜਿਆ ਗਿਆ ਮਜੀਠੀਏ ਤੋਂ, ਉਹਨਾਂ ਪਰਿਵਾਰਾਂ 'ਚ ਵੰਡਿਆ ਜਾਵੇ ਜਿਹੜੇ ਚਿੱਟੇ ਨਾਲ ਮਰੇ ਐ। ਸਰਕਾਰ ਨਾ ਆਪਣੇ ਕੋਲੇ ਰੱਖੇ ਨਾ, ਗਲਤ ਗੱਲ।
ਜਿੰਨਾ ਲੋਕਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਪੁੱਤ ਮਰੇ ਐ, ਉਹਨਾਂ ਨੂੰ ਪੰਜ ਪੰਜ ਲੱਖ, ਦਸ ਦਸ ਲੱਖ ਉਹਨਾਂ ਨੂੰ ਦਿੱਤਾ ਜਾਵੇ, ਉਹਨਾਂ ਦੇ ਪਰਿਵਾਰਾਂ ਨੂੰ ਮਦਦ ਕੀਤੀ ਜਾਵੇ। ਇਸ ਤਰ੍ਹਾਂ ਦੋਸਤੋ ਇਹ ਫੰਡ ਬਣਾਇਆ ਜਾਵੇ। ਮੈਂ ਤਾਂ ਕਹਿਣਾ ਜਿੰਨੇ ਲੀਡਰ ਹੈ, ਜਿੰਨਿਆਂ ਨੇ ਹੁਣ ਬਿਆਨ ਦਿੱਤੇ ਆ, ਉਹਦੇ ਹੱਕ ਵਿੱਚ ਆਏ ਹੈ, ਸਾਰਿਆਂ ਦੀ ਜੇ ਕਿਤੇ ਜਾਂਚ ਪੜਤਾਲ ਹੋ ਜੇ ਤੇ ਚੰਗੀ ਗੱਲ ਹੈ, ਹੋਣੀ ਚਾਹੀਦੀ ਹੈ। ਇਹਨਾਂ ਲੀਡਰਾਂ ਕੋਲੇ ਪੰਜ ਸਾਲਾਂ ਦੇ ਵਿੱਚ ਕਿੱਥੋਂ ਅਰਬਾਂ ਕਰੋੜਾਂ ਰੁਪਈਏ ਆ ਜਾਂਦੇ ਆ? ਤੇ ਦੋਸਤੋ ਦੇਖਦੇ ਆ, ਕਹਿੰਦੇ ਮਜੀਠੀਏ ਨੂੰ ਕੋਈ ਤਾਂ ਇਹ ਕਹਿ ਰਿਹਾ ਹੈ, ਕਹਿੰਦੇ ਜਦੋਂ ਬਰਫ਼ ਦੇ ਉੱਤੇ ਹੱਥ ਧਰਵਾਏ ਨਾ ਮਜੀਠੀਏ ਦੇ, ਕਹਿੰਦੇ ਟੱਚ ਟੱਚ ਕਈ ਚੀਜ਼ਾਂ ਦੱਸ ਦਿੱਤੀਆਂ। ਕਈ ਬੰਦੇ ਕਹਿੰਦੇ ਜਦੋਂ ਕਹਿੰਦੇ ਚੂਹੇ ਜੇ ਲਿਆ ਕੇ ਸਾਹਮਣੇ ਛੱਡੇ ਤੇ ਕਹਿੰਦੇ ਫਿਰ ਕਹਿੰਦਾ ਭਰਾਵੋ, ਕਹਿੰਦਾ ਦੇਖਿਓ ਇਹ ਨਾ ਪਜਾਮੇ 'ਚ ਵਾੜ ਦਿਓ, ਮੈਂ ਊਂ ਹੀ ਦੱਸ ਦਿੰਦਾ ਸਾਰਾ ਕੁਝ। ਇਹ ਗੱਲਾਂ ਦੋਸਤੋ ਚੱਲ ਰਹੀਆਂ ਮੀਡੀਆ ਦੇ ਵਿੱਚ, ਮੈਨੂੰ ਨਹੀਂ ਪਤਾ ਸੱਚੀਆਂ ਜਾਂ ਝੂਠੀਆਂ, ਪਰ ਗਵਾਹ ਤਿੰਨ ਬੜੇ ਤਕੜੇ ਆ ਕੇ ਪੇਸ਼ ਹੋ ਗਏ। ਇੱਕ ਸਾਬਕਾ ਡੀਜੀਪੀ, ਦੋਸਤੋ ਐਡਾ ਅਫਸਰ ਝੂਠ ਨਹੀਂ ਬੋਲਦਾ ਹੁੰਦਾ ਭਰਾਵੋ, ਜੇ ਬੋਲੇਗਾ ਦਸ ਪਰਸੈਂਟ ਵੀਹ ਪਰਸੈਂਟ ਝੂਠ ਬੋਲ ਲੂ, ਸੌ ਪਰਸੈਂਟ ਤਾਂ ਨਹੀਂ ਬੋਲੇਗਾ। ਸਿਧਾਰਥ ਚੱਟੋਪਾਧਿਆਏ ਦੋ ਹਜ਼ਾਰ ਇੱਕੀ ਦਾ ਡੀਜੀਪੀ, ਕਹਿੰਦਾ ਮੈਂ ਜ਼ੋਰ ਲਾ ਲਿਆ ਕੈਪਟਨ ਅਮਰਿੰਦਰ ਨੂੰ ਕਿ ਮੇਰੇ ਕੋਲੇ ਬੜੇ ਸਬੂਤ ਹੈ ਇਹ ਬੰਦੇ ਦੇ ਖਿਲਾਫ, ਕਹਿੰਦੇ ਹੱਥ ਨਹੀਂ ਪਾਇਆ, ਸਾਡੇ ਤੇ ਪ੍ਰੈਸ਼ਰ ਬੜਾ ਸੀ। ਦੂਜਾ ਕੌਣ ਹੈ? ਈਡੀ ਵਾਲਾ ਨਰੰਜਨ ਸਿੰਘ, ਉਹ ਵੀ ਕਹਿੰਦੇ ਪੇਸ਼ ਹੋਊਗਾ ਹੁਣ, ਅੱਜ ਹੋ ਗਿਆ ਜਾਂ ਕੱਲ੍ਹ ਨੂੰ ਹੋਊਗਾ। ਤੀਜਾ ਜਗਦੀਸ਼ ਭੋਲਾ, ਜਿਹੜਾ ਧੋਬੀ ਪਟਕਾ ਮਾਰਦਾ ਦੋਸਤੋ। ਮੈਨੂੰ ਤੇ ਇਹ ਸ਼ੱਕ ਹੈ ਕਿ ਮਜੀਠੀਏ ਨੂੰ ਧੋਬੀ ਪਟਕਾ ਦਿੱਤੇ ਹੀ ਜਗਦੀਸ਼ ਭੋਲੇ ਨੇ ਹੈ, ਕਿਉਂਕਿ ਉਹਨੂੰ ਸਾਰਾ ਭੇਤ ਸੀ ਕਿ ਕਿਹੜੀ ਡੇਅਰੀ 'ਚ ਕੀ ਲਿਖਿਆ ਤੇ ਕਿਹੜੀ 'ਚ ਕੀ ਲਿਖਿਆ, ਤਾਂ ਕਰਕੇ ਉਹ ਜਲਦੀ ਚੁੱਕਿਆ ਗਿਆ। ਦੇਖਦੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬਣਦਾ ਦੋਸਤੋ। ਪਰ ਮੈਂ ਮਜੀਠੀਆ ਸਾਹਿਬ ਨੂੰ ਕਹਿਣਾ ਚਾਹੁੰਦਾ ਹੈ ਕਿ ਭਰਾਵਾ, ਜਦੋਂ ਕਿਸੇ ਤੇ ਵਕਤ ਪਿਆ ਹੁੰਦਾ ਹੈ ਉਦੋਂ ਇਹੋ ਜਿਹੀਆਂ ਗੱਲਾਂ ਬਾਤਾਂ ਨਹੀਂ ਕਰਦੇ ਹੁੰਦੇ। ਤੂੰ ਕਹਿੰਦਾ ਸੀ ਮੈਂ ਅੰਮ੍ਰਿਤਪਾਲ ਨੂੰ ਦਸ ਮਿੰਟਾਂ ਦੇ ਵਿੱਚ ਬੰਦੇ ਦਾ ਪੁੱਤ ਬਣਾ ਦਿਆਂ, ਮੈਨੂੰ ਦਿਓ ਪਾਵਰ। ਪਰ ਭਰਾਵਾ ਆਹ ਗੱਲ ਤੇਰੇ ਯਾਦ ਹੀ ਨਹੀਂ ਸੀ, ਆਹ ਟਾਈਮ ਤੇਰੇ ਯਾਦ ਹੀ ਨਹੀਂ ਸੀ, ਨਹੀਂ ਤਾਂ ਤੂੰ ਫੋਨ ਪਰਾਂ ਉਰਾਂ ਕਰ ਦਿੰਦਾ। ਕਹਿੰਦੇ ਉਨੱਤੀ ਤੇ ਫੋਨ ਹੀ ਫੜੇ ਗਏ, ਪਤੰਦਰਾ ਦੋ ਚਾਰ ਰੱਖ ਲੈਂਦਾ, ਪੰਜ ਰੱਖ ਲੈਂਦਾ, ਛੇ ਰੱਖ ਲੈਂਦਾ, ਉਨੱਤੀ ਤੋਂ ਕੀ ਕਰਾਉਣਾ ਸੀ? ਤੇਰੇ ਕੋਲੇ ਮਹਿੰਗੇ ਐਪਲ ਦੇ ਫੋਨ ਹੋਣਗੇ, ਕੋਈ ਸਾਡੇ ਵਰਗੇ ਗਰੀਬਾਂ ਨੂੰ ਇੱਕ ਦੋ ਦੇ ਦਿੰਦਾ, ਕੋਈ ਗਰੀਬਾਂ ਨੂੰ ਵੰਡ ਦਿੰਦਾ, ਲੋਕਾਂ ਨੂੰ ਵੰਡ ਦਿੰਦਾ। ਪਰ ਨਾ, ਹੁਣ ਦੇਖਦੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਬਣਦਾ। ਵੀਡੀਓ ਵੱਡੀ ਹੋ ਜਾਏਗੀ, ਇੰਨੀ ਕੁ ਵਿਚਾਰ ਸੀ ਦੋਸਤੋ। ਭੁੱਲ ਚੁੱਕ ਦੀ ਖਿਮਾ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸਾਂਝੀ ਕਰਿਓ, ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।